ਨਾਸ਼ਤਾ ਕਰ ਲਓ ਪਨੀਰ ਦੀ ਭੁਰਜੀ ਨਾਲ ਰੋਟੀ। ਇੰਜ ਜੀ ਲੈ ਚਲ ਪੁੱਤ ਆ ਜਾ ਇੱਧਰ, ਇੱਥੇ ਬਹਿ ਕੇ ਖਾ ਲੈ, ਖਾ ਲੈ, ਖਾ ਕੇ ਦੱਸ ਲੈ ਸਬਜ਼ੀ ਕਿੱਦਾਂ ਦੀ ਬਣੀ ਹੈ। ਇਹ ਕੱਲ੍ਹ ਬਣਾਈ ਸੀ ਆਪਾਂ ਦੁਪਹਿਰੇ ਜਦੋਂ ਮੰਮੀ ਨਹੀਂ ਆਏ ਸੀਗੇ।
ਕੱਲ ਖਾਈ ਸੀ ਮੈਂ, ਕੱਲ ਖਾਈ ਸੀ ਮੈਂ, ਹਾਂ।
ਖਾਈ ਸੀ ਤੂੰ? ਤੂੰ ਕਦੋਂ ਖਾ ਲਈ? ਪਾਪਾ ਦੇ ਨਾਲ?
ਠਹਿਰ।
ਓਕੇ ਓਕੇ, ਠੀਕ।
ਹਾਂ।
ਕਿੱਦਾਂ ਸੀ?
ਅੱਛਾ।
ਚਲ ਖਾਓ।
ਹਾਏ, ਸੜ ਗਿਆ।
ਹੱਥ ਸੜ ਗਿਆ। ਓ ਮਾਈ ਗੋਡ, ਜੀਵਨ ਦਾ ਹੱਥ ਸੜ ਗਿਆ। ਫਟਾਫਟ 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 ਐਗਜ਼ਾਮ ਧਿਆਨ ਨਾਲ ਕਰੀ। ਅੱਛਾ
ਜਿਹੜਾ ਜਿਵੇਂ ਮੋਟਰਸਾਈਕਲ ਤੇ ਚਲਾਉਣ ਦਾ ਮਜ਼ਾ ਨਾ, ਸਕੂਟਰ ਤੇ ਨਹੀਂ ਆਉਂਦਾ।
ਹਾਂ, ਸਕੂਲ ਯਾਰ ਬੰਦਿਆਂ ਕੋਲ ਤਾਂ ਬਾਈਕ ਹੀ ਅੱਛੇ ਲੱਗਦੇ ਨੇ, ਸਕੂਟਰ ਨਹੀਂ ਸੋਹਣੇ ਲੱਗਦੇ ਹੈਗੇ।
ਬਾਈਕ ਹੀ ਸੋਹਣਾ ਲੱਗਦਾ ਹੈ। ਉਹ ਸਕੂਟਰ ਤਾਂ ਯਾਰ ਤੁਹਾਡੇ ਵਾਸਤੇ ਹੀ ਆ।
ਮੇਰੇ ਸਕੂਟਰ ਨੂੰ ਹੱਥ ਵੀ ਨਾ ਲਗਾਇਓ। ਅੱਛਾ, ਮੇਰੇ ਸਕੂਟਰ ਦੀ ਤੁਸੀਂ ਬੇਇੱਜ਼ਤੀ ਕੀਤੀ ਹੈ।
ਨਹੀਂ, ਬੱਚਾ ਸਕੂਲ ਚ ਬਹਿ ਜਾ, ਆ ਜਾ, ਫੜਨ ਨੂੰ ਆਪਣੀ ਬੋਟਲ। ਗੱਲ ਇਹ ਆ ਵੀ ਜੇ ਬੱਚਿਆਂ ਨੂੰ ਛੱਡ ਕੇ ਆਉਣਾ, ਬੈਗ ਵਗੈਰਾ ਠੀਕ ਆ, ਗੱਡੀ ਛੱਡ ਲੈ ਕੇ ਆਉਣੀ,
ਹਾਂ ਬਸ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਹਾਂ, ਸਕੂਟਰ ਮੇਰਾ ਹੈ, ਬਾਈਕ ਹੈ ਤੁਹਾਡਾ।
ਗੱਡੀ ਛੱਡ ਲਾਉਣੀ ਵਧੀਆ।
ਦੇਖੋ ਜੀ ਮੌਸਮ ਕਿੰਨਾ ਸੋਹਣਾ। ਓਕੇ ਬਾਏ, ਧਿਆਨ ਨਾਲ ਕਰੀ ਪੇਪਰ। ਓਕੇ ਬਾਏ ਮੇਰੇ ਲਾਡੋ, ਬਾਏ।
ਬਾਏ।
ਚੱਲ ਬਾਏ ਬਾਏ ਬਾਏ। ਧਿਆਨ ਨਾਲ ਪੇਪਰ ਕਰੀ। ਅੱਛਾ, ਸਪੈਲਿੰਗ ਮਿਸਟੇਕ ਨਾ ਕਰੀ। ਮੌਸਮ ਦੇਖੋ ਗਾਇਜ਼, ਮੌਸਮ ਮੌਸਮ ਬਹੁਤ ਹੀ ਅੱਛਾ। ਰਾਤੀ ਬਾਰਿਸ਼ ਹੋਈ ਸੀ ਥੋੜੀ ਜੀ ਤੇ ਹੁਣ ਦੇਖੋ, ਪਹਿਲਾਂ ਤਾਂ ਵਿੱਚ ਨਾ ਹਨੇਰਾ ਹੋ ਗਿਆ ਸੀ ਪੂਰਾ, ਜਿਵੇਂ ਬਾਰਿਸ਼ ਹੋਰ ਹੋਊਗੀ, ਤੇ ਪਰ ਨਹੀਂ ਹੋਈ। ਆ ਦੇਖੋ ਬਾਰਿਸ਼ ਦੀ ਨਿਸ਼ਾਨੀ, ਆ ਦੇਖੋ ਬਾਰਿਸ਼ ਨਾਲ ਮਿੱਟੀ ਕਿੱਦਾਂ ਗਈ ਹੋਈ ਹੈ, ਹੈ ਨਾ? अच्छा है मौसम, हवा भी चलती ਪਈ है। और इधर देखिए हमारे प्लांट के ऊपर ड्यू ड्रॉप्स, ड्यू ड्रॉप्स ਕਹਿੰਦੇ ਹੁੰਦੇ ਆ, ਬੂੰਦਾਂ ਗਿਰੀਆਂ ਹੋਈਆਂ ਦੀਆਂ ਬਾਰਿਸ਼ ਦੀਆਂ। ਪਤਾ ਨਹੀਂ ਕਿਉਂ ਇਹਦੇ ਨਾ ਇਹਦੇ ਉਹ ਆਉਂਦੇ ਨੇ ਫਲਾਵਰ, ਉਹਦੇ ਕੀ ਕਹਿੰਦੇ ਫਲਾਵਰਸ ਦੇ ਲਈ ਨਾ ਡੋਡੀਆਂ ਤਾਂ ਇਹਦੇ ਆਉਂਦੀਆਂ ਨੇ ਹੈ ਨਾ, ਪਰ ਲੇਕਿਨ ਝੜ ਜਾਂਦੀਆਂ ਨੇ, ਫੁੱਲ ਫੁੱਲ ਨਹੀਂ ਆ ਰਹੇ। ਇਹ ਚੱਕਰ ਕੀ ਹੈ ਦੱਸਿਓ ਮੈਨੂੰ ਕੋਈ, ਜੇ ਕੋਈ ਗਾਰਡਨਿੰਗ ਵਾਲਾ ਕੋਈ ਮੇਰੀ ਵੀਡੀਓ ਦੇਖਦਾ ਹੋਇਆ ਤੇ ਤਾਂ ਮੈਨੂੰ ਜ਼ਰੂਰ ਦੱਸਿਓ ਪਲੀਜ਼। ਤੁਸੀਂ ਮੈਨੂੰ ਦੱਸੋ ਵੀ ਇਸ ਬੰਦੇ ਨੂੰ ਦਵਾਈ ਲੈਣੀ ਚਾਹੀਦੀ ਜਾਂ ਫਿਰ ਲੋਸ਼ਨ ਲਾਉਣਾ ਚਾਹੀਦਾ? ਇਹਨਾਂ ਨੂੰ ਹੋਈ ਵੀ ਸਕਿਨ ਐਲਰਜੀ, ਇਹ ਮੰਨਦੇ ਨਹੀਂ ਹੈਗੇ ਮੇਰੀ ਬਾਤ ਕੋ, ਮਾਨਤੇ ਨਹੀਂ ਹੈ ਮੇਰੀ ਬਾਤ ਕੋ।
ਮੈਂ ਅੱਜ ਕਰਾ ਕੇ ਆਉਣਾ, ਮੈਂ ਦਿਖਾਉਣਾ ਡਾਕਟਰ ਨੂੰ ਅੱਜ ਯਾਰ ਵੀ ਕੱਪੜਿਆਂ ਕਰਕੇ ਕੀ ਪ੍ਰੋਬਲਮ ਆ ਰਹੀ ਹੈ, ਵੀ ਕੀ ਚੱਕਰ ਹੈ।
ਇਧਰ ਆ, ਦੇਖੋ, ਇੱਧਰ ਇੱਧਰ ਆਓ, ਇੱਧਰ ਆਓ, ਥੋੜਾ ਅੱਗੇ ਨੂੰ ਕੈਮਰਾ ਲੈ ਕੇ ਆਓ। ਇੱਧਰ ਆਓ, ਇੱਧਰ ਦਿਖਾਓ ਮੈਨੂੰ।
Waheguru ji ka Khalsa, Waheguru ji ਕੀ ਫਤਿਹ। ਮੈਂ ਜਾਣਾ ਸੀ ਜੀਵਨ ਛੱਡਣ, ਪਰ ਉਹ ਚਲੇ ਗਿਆ, ਸਿੰਘ ਸਾਹਿਬ ਛੱਡਣ ਚਲੇ ਗਏ ਨਾ।
ਤੇ ਅੱਜ ਮੈਂ ਕਾਲਾ ਦਮਾਲਾ ਸਜਾਇਆ, ਦਮਾਲਾ ਛੋਟਾ ਰਹਿ ਗਿਆ, ਵਧੀਆ ਨਹੀਂ ਸਜਾ ਹੋਇਆ ਹੈਗਾ। ਤੇ ਮੌਸਮ ਦੇਖੋ ਕਿੰਨੀ ਜ਼ਿਆਦਾ ਗਰਮੀ ਹੈ। ਵੈਸੇ ਨਾ ਉਹ ਜਿਹੜੇ ਹੁੰਦੇ ਨਹੀਂ, ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਜਿਹੜੇ ਜੀ ਉਹ ਹੁੰਦੇ ਜਹਾਜ਼ ਜਿਹੇ ਨਹੀਂ ਜਿਹੜੇ ਹੁੰਦੇ ਹੈਗੇ, ਕੀ ਹਾਏ ਕੀਟ ਪਤੰਗੇ ਜਿਹੇ, ਮੈਨੂੰ ਦੱਸਣਾ ਨਹੀਂ ਆਉਂਦਾ ਵੀ ਕੀ ਕਹਿੰਦੇ ਉਹਨਾਂ ਨੂੰ। ਉਹ ਅਸੀਂ ਤਾਂ ਉਹਨੂੰ ਕਹਿੰਦੇ ਸੀ ਖੰਭਾਂ ਵਾਲੇ ਜਹਾਜ਼, ਹੈ ਨਾ। ਤੇ ਨਾ ਉਹ ਵੀ ਉੱਡ ਰਹੇ ਨੇ। ਮੈਨੂੰ ਲੱਗਦਾ ਜਦੋਂ ਉਹ ਉੱਡਦੇ ਹੁੰਦੇ ਨੇ ਫਿਰ ਬਾਰਿਸ਼ ਆਉਂਦੀ ਹੁੰਦੀ ਹੈ ਨਾ, ਤੇ ਅੱਜ ਉੱਡ ਰਹੇ ਨੇ, ਹੋ ਸਕਦਾ ਬਾਰਿਸ਼ ਆਵੇ। ਰਾਤ ਤਾਂ ਬਾਰਿਸ਼ ਹੋਈ ਹੈ, ਥੋੜ੍ਹੀ ਜਿਹੀ ਹੋਈ, ਪਰ ਹੁਮਸ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਗਰਮੀ ਹੈਗੀ ਹੈ। ਤੇ ਤੁਹਾਨੂੰ ਮੇਰਾ ਕੱਲ੍ਹ ਵਾਲਾ ਵਲੋਗ ਕਿੱਦਾਂ ਲੱਗਿਆ ਸਰਪ੍ਰਾਈਜ਼, ਜਿਹਦੇ 'ਚ ਮੰਮੀ ਡੈਡੀ ਆਏ ਸੀ, ਦੱਸਿਓ ਜ਼ਰੂਰ, ਠੀਕ ਹੈ ਜੀ। ਤੇ ਬਾਕੀ ਖੈਰ ਤੁਸੀਂ ਉਹਦੇ ਵਿੱਚ ਕਮੈਂਟ ਕਰ ਹੀ ਦਿੱਤੇ ਹੋਣੇ ਹੈ ਨਾ, ਤੇ ਉਹ ਮੈਂ ਦੇਖੂੰਗੀ। ਤੇ ਔਰ ਚਲੋ ਠੀਕ ਹੈ ਜੀ, ਮੈਂ ਤਾਂ ਖਾਣਾ ਖੁਣਾ ਖਾ ਲਿਆ। ਸਿੰਘ ਸਾਹਿਬ ਇੱਧਰ ਬਿਜ਼ੀ ਸੀ, ਕੋਈ ਆਇਆ ਹੋਇਆ ਸੀ ਉਹਨਾਂ ਕੋਲੇ, ਤਾਂ ਕਰਕੇ ਉਹਨਾਂ ਨੇ ਹਲੇ ਛਕਣਾ ਆ। ਤੇ ਮੈਂ ਔਰ ਜੀਵਨ ਨੇ ਛਕ ਲਿਆ, ਕਿਉਂਕਿ ਜੀਵਨ ਨੇ ਟਿਊਸ਼ਨ ਜਾਣਾ ਸੀਗਾ ਤਾਂ ਕਰਕੇ। ਐਂਜਲ ਥੋੜ੍ਹਾ ਠੀਕ ਨਹੀਂ ਹੈਗੀ, ਤਾਂ ਕਰਕੇ ਉਹ ਰੈਸਟ ਕਰਦੀ ਪਈ ਆ। ਉਹ ਕਹਿੰਦੀ ਮੈਂ ਹਲੇ ਨਹੀਂ ਖਾਣਾ ਖਾਣਾ, ਤੇ ਉਹ ਬਾਅਦ ਵਿੱਚ ਖਾਊਗੀ, ਉਹ ਪਾਪਾ ਨਾਲ ਖਾਊਗੀ। ਸੋ ਚਲੋ ਠੀਕ ਹੈ ਜੀ। ਲਓ ਜੀ, ਮੀਂਹ ਸ਼ੁਰੂ ਹੋ ਗਿਆ ਮੋਟਾ ਮੋਟਾ। ਲੈ, ਬਸ ਇਹਨੇ ਮਾੜਾ ਜਿਹਾ ਪੈਣਾ, ਇਹੀ ਭੜਦਾ ਉਠਾ ਦਿੰਦਾ ਹੈ, ਹਨਾ, ਜ਼ਿਆਦਾ ਚੰਗੀ ਤਰ੍ਹਾਂ ਪੈ ਜਾਵੇ। ਉਹ ਦੇਖੋ, ਲਓ ਹਟ ਵੀ ਗਿਆ ਬਸ, ਕੋਈ ਕੋਈ ਗਿਣੀ ਹੈ। ਆਹ ਤਾਂ ਹਾਲ ਹੈ ਦੱਸ ਮੌਸਮ ਦਾ।
ਗਾਇਜ਼, ਮੈਂਗੋ ਸ਼ੇਕ ਪੀ ਲੋ। ਹਲੋ ਜੀ, ਅੰਮੀ ਅੰਮੀ, ਇਹ ਵੱਡਾ ਗਲਾਸ ਹੈ, ਇਹਦੇ ਵਿੱਚ ਪਾ ਕੇ ਦੇਣ ਲੱਗੀ ਸਿੰਘ ਸਾਹਿਬ ਨੂੰ, ਅੱਧਾ ਗਲਾਸ ਹੈ ਇਹ।
ਕਹਿੰਦਾ ਬਹਿ ਜਾ ਫਿਰ ਬਾਬਾ, ਮੈਂ ਚੱਲਿਆ ਹੁਣ। ਕਹਿੰਦਾ ਯਾਰ ਤੇਰਾ ਪੰਜਾਬੀ ਸੰਤਿਆ ਬਹੁਤ ਸੋਹਣੀ ਕਰਦਾ। ਪੰਜਾਬੀ ਦਾ ਇਹਦੇ ਰਗ ਰਗ
ਕਿ ਇੰਨੀ ਵੀ ਨਾ ਤਾਰੀਫ ਕਰ, ਫੁੱਲ ਨਾ ਜਾਵੇ।
ਵੀ ਰਗ ਰਗ ਚ ਵਸੀ ਹੋਈ ਆ ਇਹਦੇ ਪੰਜਾਬੀ ਦਾ।
ਹੈਂ?
ਕਹਿੰਦਾ ਪੰਜਾਬੀ ਦਾ ਐਂ ਵਧੀਆ ਪੜ੍ਹਦਾ ਇਹ ਘੋਟ ਕੇ।
ਕਿਆ ਪੰਜਾਬੀ ਇਹਦੇ ਰਗ ਰਗ ਚ ਹੈ, ਜੰਮਦੇ ਸਾਰ ਤਾਂ ਪੰਜਾਬੀ ਸਿੱਖਿਆ ਸੀ ਇਹ। ਟੀਵੀ ਲਾ ਕੇ ਬੈਠੇ ਰਹਿੰਦੇ ਸੀ ਮਾਰੀ ਲਗਾ ਕੇ।
ਸਹੀ ਗੱਲ ਆ, ਮੋਹਾਲੀ ਜਿੰਨੀ ਕੁ ਵਧੀਆ ਰਹੀ ਆ, ਪੰਜਾਬੀ ਦਾ ਤਰੱਕੀ ਕਰੂਗਾ ਇਹ। ਇਹ ਕੁਝ ਕੁ ਮਹੀਨਿਆਂ 'ਚ ਇਹ ਛੱਤਾਂ ਬਣੀਆਂ ਕਰ ਲੂਗਾ।
ਮਾਣ ਨਾ ਕਰਿਓ ਬਸ, ਕਿਉਂਕਿ ਮਾਣ ਬਹੁਤ ਜਲਦੀ ਟੁੱਟਦਾ, ਇਸ ਕਰਕੇ ਮਹਾਰਾਜ ਦੀ ਭਾਣੇ ਵਿੱਚ ਰਹੋ।
ਆਲਸੀ ਵੱਧ ਹੋ ਗਿਆ ਥੋੜਾ, ਆਲਸੀ ਤਿਆਗ ਦੇਵੇ ਨਾ ਇਹ।
ਹਾਂ, ਅਸੀਂ ਤਾਂ ਆਖਦੇ ਵੀ ਫਿਰ ਇਹਦੇ ਬਾਰੇ ਸੋਚਿਆ ਨਹੀਂ ਕੋਈ।
ਰਾਜਨੀਤਿਕ ਤੌਰ ਵਧੀਆ ਹੈ। ਜੇ ਸਿੰਘ ਸਾਹਿਬ ਮੇਰੇ ਕੰਮ ਕਰਨ ਲੱਗਿਆ।
ਮੈਂ ਤਾਂ ਨਹੀਂ ਕਹਿੰਦਾ ਰੋਟੀ ਖਾ ਲਓ, ਨਾਸ਼ਤਾ ਕਰ ਲਓ, ਇਧਰ ਲਈ ਚਾਹ। ਐਕਚੁਅਲੀ ਨਾ ਇਹ ਨਾ ਬੱਚੇ ਬੱਚੇ ਖਾਂਦੇ ਹੁੰਦੇ ਸੀ ਆਪਾਂ ਅਸੀਂ ਨਾ, ਮੈਂ ਨਾ ਮਲਾਈ ਲਗਾ ਕੇ ਲੂਣ ਮਿਰਚ ਉੱਪਰ ਲਗਾ ਕੇ। ਅੱਜ ਬੜੇ ਟਾਈਮ ਬਾਅਦ ਮੇਰਾ ਮਨ ਕੀਤਾ ਕਿ ਅੱਜ ਇੱਦਾਂ ਖਾਵਾਂ ਰੋਟੀ ਮੈਂ।
ਕਿਵੇਂ ਇਹਨਾਂ ਨੇ ਤੰਤਰਾਂ ਮੰਤਰਾਂ ਦਾ ਠੱਪਾ ਲਾਇਆ ਹੋਇਆ ਹੁਣ ਵੀ। ਹੁਣ ਅੱਗੇ ਦੇਖੋ ਤੁਸੀਂ ਕੀ ਲਿਖਿਆ ਹੋਇਆ, ਗੌੜੀ ਵੈਰਾਗਨ ਰਵਿਦਾਸੀਆ, ਗੁਰੂ ਗ੍ਰੰਥ ਸਾਹਿਬ 'ਚ ਦਰਜ ਇਹ ਬਾਣੀ ਹੈ। ਤਾਂ ਥੱਲੇ ਕੀ ਲਿਖਿਆ ਹੋਇਆ? ਇਸ ਸ਼ਬਦ ਦਾ 108 ਪਾਠ ਠੱਪਾ ਲਾ ਕੇ ਵੇਚਿਆ ਜਾ ਰਿਹਾ ਪਖੰਡਵਾਦ ਦਾ।
ਆਉਂਦਾ ਹੋਇਆ ਥੋੜਾ ਜਿਹਾ ਜੀਵਨ ਪਿਆਰਾ
ਉਹਨੂੰ ਗਲਤ ਕਹਿ ਰਹੇ ਆ ਕਿ ਆਹ ਸ਼ਬਦ ਪੜ੍ਹ ਲਓ, ਤੁਹਾਡੇ ਮੁੰਡਾ ਹੋ ਜਾਊਗਾ, ਆਹ
ਯਾਰ ਰੋਜ਼ ਕਾਲਾ ਬੰਨ੍ਹਦੇ ਨਾ ਸੀ ਇਹਦੇ।
ਨਹੀਂ, ਆ ਵੀ ਤਾਂ ਕਾਲਾ ਸੋਹਣਾ ਹੈ।
ਸ਼ਬਦ ਪੜ੍ਹ ਲਓ, ਤੁਹਾਡਾ ਵਪਾਰ ਵੱਧ ਜਾਊਗਾ, ਤੁਹਾਨੂੰ ਨੌਕਰੀ ਮਿਲ
ਇਹੀ ਕਾਲਾ ਹੋਣਾ ਆਪਣੇ ਕੋਲ, ਹੋਰ ਤਾਂ ਕੋਈ ਕਾਲਾ ਹੈ ਨਹੀਂ।
ਚਲੋ ਕਰੋ, ਸਾਈਡ ਕਰ ਦੋ ਐਂ।
ਜੂਗੀ, ਤੁਸੀਂ ਡਿਗਰੀਆਂ ਹਾਸਲ ਕਰ ਲਓਗੇ, ਤੁਹਾਡੇ ਕੋਲ ਪੈਸਾ ਹੀ ਪੈਸਾ ਹੋ ਜਾਊਗਾ, ਤੁਹਾਨੂੰ ਖਜ਼ਾਨਾ ਮਿਲ ਜੂਗਾ ਦੱਬਿਆ ਹੋਇਆ। ਇਹੋ ਜਿਹੇ ਪਖੰਡਵਾਦ ਦੀਆਂ ਗੱਲਾਂ ਚੱਲ ਰਹੀਆਂ।
ਤੂੰ ਨਾ ਇਹਨੂੰ ਚੰਦ ਨੂੰ ਖਰਾਬ ਨਾ ਕਰੀ, ਸ਼ਰਾਰਤ ਨਾ ਕਰੀ ਉੱਥੇ ਚ।
ਹੁਣ ਕਈ ਸਾਡੇ ਵੀਰ ਭੈਣੇ ਕਹਿਣਗੇ ਕਿ ਗੁਰੂ ਘਰਾਂ ਦੇ ਬਾਹਰ ਇਹ ਨਹੀਂ ਵਿਕ ਰਹੀਆਂ, ਤਾਂ ਇਹ ਜੋ ਪੋਥੀ ਆ, ਇਹ ਵੀ ਅਸੀਂ ਇੱਕ ਇਤਿਹਾਸਕ ਗੁਰੂ ਘਰ ਦੇ ਬਾਹਰੋਂ ਹੀ ਲੈ ਕੇ ਆਏ ਆ। ਗੁਰੂ ਘਰਾਂ ਦੇ ਬਾਹਰ ਇਹ।
ਤੇ ਜੀਵਨ ਦੇ ਪਾਪਾ ਚੱਲ ਗਏ। Hello hero,
ਇੱਧਰ ਮੈਂ ਤਾਂ ਪਾ ਕੇ ਲੈ ਲਾ, ਨਹੀਂ ਤਾਂ ਫਿਰ ਧੁੱਪ ਜ਼ਿਆਦਾ ਹੁੰਦੀ ਹੈ ਨਾ।
hero, hero, looking smart, smart boy.
ਇਹ ਤੇ ਨਾ ਜ਼ਿਆਦਾ ਕਾਲੇ ਵਾਲ ਹੀ ਲਿਆ, ਫਿਰ ਦਿਖਦਾ ਵੀ ਐਵੇਂ ਲੱਗਦਾ ਜਿਵੇਂ ਮੌਸਮ ਥੋੜਾ ਹੋ ਗਿਆ।
ਇੱਧਰ ਹੋ ਜਾ, ਇੱਧਰ ਨਿਕਲ ਜਾ।
ਮੇਰੇ ਪੈਰ ਤੇ ਵੱਜੂ।
ਓਏ, ਫੁਕਰੀ ਮਾਰਦਾ।
ਓਹੋ, ਵਾਈ ਚਾਲ
जाइए जाइए,
ਮੈਂ ਗੇਟ ਬੰਦ ਕਰ ਰਹਾ।
हम आपके पीछे से मजे करेंगे, मैं और एंजल दीदी शांति से रहेंगे। <laughs> आप जाइए। <laughs> नॉटी बॉयज, नॉटी बॉयज, जाइए, हम शरीफ लड़के घर में रहेंगे। <laughs>
ਮੈਂ ਧੋ ਦੇਣਾ।
ਜੀਵਨ ਰੇਸਾਂ ਦੇ ਦੀ।
ਅੱਗੇ ਨੂੰ ਹੈ ਨਾ, ਮੇਰੇ ਵਿੱਚ ਜਗ੍ਹਾ ਹੈਗੀ ਹੈ, ਜੇ ਰੇਸ ਦੇ ਜੇ ਬੰਦ ਹੋ ਗਈ ਨਾ ਤਾਂ ਮੈਂ ਰੇਸ ਦੇ ਦੂੰਗਾ।
ਤੂੰ ਇੱਥੇ ਵਿੱਚ ਕਿਉਂ ਵੜ ਰਿਹਾ ਜੀਵਨ? ਕੱਪੜਿਆਂ ਨੂੰ ਕਿਉਂ ਲਗਾਈ ਜਾਂਦਾ ਆਪਣੇ ਨੇ ਸਾਰੇ? ਆਹ ਮਿੱਟੀ ਪਿੱਛੇ ਤੋਂ ਕਾਰ ਗੰਦੀ ਪਈ ਹੈ। ਹੈਂਕੀ ਲੈ ਲਿਆ ਸੀ। ਬਾਏ, ਧਿਆਨ ਨਾਲ ਜਾਇਓ। ਅੱਛਾ, ਸ਼ਰਾਰਤ ਨਹੀਂ ਕਰਨੀ ਤੇ ਤੰਗ ਨਹੀਂ ਕਰਨਾ, ਓਕੇ?
ਹਾਂਜੀ, ਬਾਏ।
ਬਾਏ। ਜੀਵਨ ਔਰ ਉਹਦੇ ਪਾਪਾ ਗਏ। ਜੀਵਨ ਗਿਆ ਆਪਣੀ ਭੂਆ ਕੋਲੇ, ਜਿਹੜੀ ਜੱਸੀ ਉਸ ਦਿਨ ਆਈ ਸੀ ਨਾ, ਉਹਨਾਂ ਕੋਲ ਗਏ ਨੇ। ਉਹਨਾਂ ਦੇ ਬਾਣੇ ਆਏ ਹੋਏ ਸੀ, ਬਾਣੇ ਦਾ ਆਰਡਰ ਦੇ ਕੇ ਗਏ ਸੀ ਅਤੇ ਉਹ ਦੇਣ ਗਏ ਨੇ। ਮੈਂ ਤਾਂ ਨਹੀਂ ਗਈ ਹੈਗੀ ਕਿਉਂਕਿ ਐਂਜਲ ਦਾ ਐਗਜ਼ਾਮ ਹੈ, ਐਂਜਲ ਐਗਜ਼ਾਮ ਦੇਣ ਗਈ ਹੋਈ ਹੈ, ਹਾਲੇ ਉਹ ਆਈ ਨਹੀਂ ਹੈਗੀ, ਹੈ ਨਾ। ਜੇ ਉਹਨੂੰ ਛੁੱਟੀ ਹੁੰਦੀ ਫਿਰ ਅਸੀਂ ਸਾਰਿਆਂ ਨੇ ਜਾਣਾ ਸੀ, ਤਾਂ ਕਰਕੇ ਜੀਵਨ ਔਰ ਜੀਵਨ ਦੇ ਪਾਪਾ ਹੀ ਗਏ ਨੇ। ਮੇਰਾ ਵੀ ਬਹੁਤ ਮਨ ਕਰਦਾ ਸੀ ਜਾਣ ਨੂੰ, ਪਰ ਨਾ ਉਹੀ ਕਿ ਐਂਜਲ ਨੇ ਹਾਲੇ ਆਉਣਾ ਆ ਸਕੂਲ ਤੋਂ, ਹੈ ਨਾ, ਅਤੇ ਤਾਂ ਕਰਕੇ, ਨਹੀਂ ਤਾਂ ਮੈਂ ਅਤੇ ਐਂਜਲ ਨੇ ਵੀ ਜਾਣਾ ਸੀਗਾ। ਸੰਡੇ ਨੂੰ ਵੀ ਨਹੀਂ ਜਾ ਸਕਦੇ ਹੈਗੇ ਕਿਉਂਕਿ ਐਂਜਲ ਦਾ ਐਗਜ਼ਾਮ ਹੈ ਮੰਡੇ ਨੂੰ ਮੈਥ ਦਾ, ਤਾਂ ਕਰਕੇ। ਨਹੀਂ ਤਾਂ ਅਸੀਂ ਸੰਡੇ ਨੂੰ ਜਾ ਆਉਣਾ ਸੀ। ਸੰਡੇ ਆ ਫਿਰ ਨਹੀਂ, ਕੱਲ੍ਹ ਜੀਵਨ ਦਾ ਸਕੂਲ ਹੈਗਾ। ਹਾਂ, ਕੱਲ੍ਹ ਐਗਜ਼ਾਮ ਨਹੀਂ ਹੈਗਾ, ਕੱਲ੍ਹ ਜੀਵਨ ਦਾ ਸਕੂਲ ਹੈ, ਕਿਉਂਕਿ ਜੀਵਨ ਦੇ ਕੱਲ੍ਹ ਐਗਜ਼ਾਮ ਖਤਮ ਹੋਏ ਨੇ ਅਤੇ ਨਾਲ ਦੀ ਨਾਲ ਉਹਦੇ ਸਕੂਲ ਸਟਾਰਟ ਹੋ ਗਏ। ਉੱਦਾਂ ਵੱਡੇ ਬੱਚਿਆਂ ਦੇ ਐਗਜ਼ਾਮ ਚੱਲਦੇ ਨੇ, ਫਸਟ ਟੂ ਫਿਫਥ ਸਕੂਲ ਸਟਾਰਟ ਹੋ ਗਿਆ ਅਤੇ ਬਸ ਤਾਂ ਕਰਕੇ ਨਾ ਜੀਵਨ ਦਾ ਸਕੂਲ ਹੈਗਾ ਆ। ਆਹੀ ਬਸ ਬੱਚੇ ਸਕੂਲਾਂ ਕਰਕੇ ਹੀ ਔਖਾ ਹੋ ਜਾਂਦਾ ਹੈ ਨਾ, ਅਤੇ ਫਿਰ ਬੱਚੇ ਦੀ ਸਟੱਡੀ ਦਾ ਵੀ ਫਿਰ ਲੋਸ ਹੁੰਦਾ ਆ ਨਾ। ਵੈਸੇ ਵੀ ਹੁਣ ਐਂਜਲ ਦੀ ਸਟੱਡੀ ਕਰਕੇ ਨਾ ਹੁਣ ਅਸੀਂ ਕਿਧਰੇ 2 ਸਾਲ ਤਾਂ ਅਸੀਂ ਕਿਤੇ ਨਹੀਂ ਜਾ ਸਕਦੇ ਹੈਗੇ ਨਾ। ਮਤਲਬ ਕਿ ਜਾਣਾ ਤਾਂ ਘੜੀ ਦੀ ਘੜੀ ਜਾ ਕੇ ਮੁੜ ਆਏ, ਹੈ ਨਾ, ਇੱਦਾਂ ਆ। ਸੋ ਚਲੋ ਦੇਖਦੇ ਹਾਂ ਜੀ, ਹੈ ਨਾ, ਬੱਚਿਆਂ ਦੀ ਸਟੱਡੀ ਦਾ ਬਸ ਲੋਸ ਨਾ ਹੋਵੇ। ਆਪਾਂ ਨੂੰ ਤਾਂ ਇਹ ਹੁੰਦਾ ਬੱਚੇ ਪੜ੍ਹ ਜਾਣ ਆਪਣਾ। ਚਲੋ ਠੀਕ ਹੈ ਜੀ। Waheguru ji ka Khalsa, Waheguru ji ki fateh. ਹੋਰ ਜੀ ਕਿਵੇਂ ਹੋ ਮੇਰੇ ਮਿੱਤਰ ਪਿਆਰੇ, ਮੇਰੇ ਭੈਣ ਭਰਾ, ਸਭ ਠੀਕ ਠਾਕ ਨੇ? I hope ਕਿ ਤੁਸੀਂ ਸਭ ਵਧੀਆ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਮੈਂ ਇੱਥੇ ਕਰ ਰਹੀ ਸੀ ਸਫਾਈ, ਪੋਚੇ ਲਗਾ ਰਹੀ ਸੀ ਔਰ ਇਹ ਹੈਗਾ ਆ ਆਪਣਾ ਰੂਮ, ਇਹਦੇ ਵਿੱਚ ਸਫਾਈ ਕਰ ਰਹੀ ਸੀ ਅਤੇ ਨਾਲ ਹੀ ਹੈਗਾ ਆ ਡੈਡੀ ਮੰਮੀ ਦਾ ਰੂਮ। ਇੱਧਰ ਆਪਾਂ ਸੋਫੇ ਲਗਾਏ ਹੋਏ ਆ ਅਤੇ ਇੱਧਰ ਮੈਂ ਇੱਕ ਦੋ ਦਿਨ ਛੱਡ ਕੇ ਫੇਰ ਹੀ ਝਾੜੂ ਪੋਚਾ ਕਰਦੀ ਹੁੰਦੀ ਹਾਂ, ਕਿਉਂਕਿ ਇੱਧਰ ਸਾਫ਼ ਹੀ ਹੁੰਦਾ, ਇੱਧਰ ਕੋਈ ਆਉਣਾ ਜਾਣਾ ਬਿਲਕੁਲ ਨਹੀਂ ਹੁੰਦਾ ਹੈਗਾ, ਕਿਉਂਕਿ ਜ਼ਿਆਦਾਤਰ ਅਸੀਂ ਆਪਣੇ ਰੂਮ 'ਚ ਹੀ ਰਹੀਦਾ ਆ ਜਾਂ ਬੁਟੀਕ ਦੇ ਵਿੱਚ ਜਾਂ ਬਾਹਰ, ਬਸ ਇੱਦਾਂ ਹੈ ਨਾ। ਔਰ ਸੋਰੀ, ਮੈਨੂੰ ਹਨਾ ਹਨਾ ਕਹਿਣ ਦੀ ਬਹੁਤ ਆਦਤ ਹੈ, ਮੈਂ ਇਹ ਆਦਤ ਨੂੰ ਛੱਡਣ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਫਿਰ ਵੀ ਹਨਾ ਹਨਾ ਕਹਿ ਹੋ ਜਾਂਦਾ। ਸੋ ਉੱਧਰੋਂ ਵੱਜ ਗਈ ਸੀ ਬੈਲ ਅਤੇ ਇੱਧਰ ਆ ਗਿਆ ਐਂਜਲ ਪੁੱਤ। ਐਂਜਲ ਆ ਗਈ ਐਗਜ਼ਾਮ ਦੇ ਕੇ।
ਔਰ ਅਤੇ ਐਗਜ਼ਾਮ ਦੇ ਕੇ ਆ ਕੇ ਫਿਰ ਮੈਨੂੰ ਦਿਖਾਉਣ ਆਈ ਸੀ ਆਪਣਾ ID card. ਇਹਦਾ ID card ਮਿਲਿਆ ਆ। ਦੇਖ ਲਓ ਤੁਸੀਂ, ਜੁਲਾਈ ਮਹੀਨਾ ਚੜ੍ਹ ਗਿਆ ਅਤੇ ਸਕੂਲ ਸਟਾਰਟ ਹੋਏ ਹੋਏ ਨੇ ਬੱਚਿਆਂ ਦੇ ਅਪ੍ਰੈਲ ਦੇ, ਅਤੇ 2-3 ਮਹੀਨੇ ਲਗਾ ਦਿੰਦੇ ਨੇ ID card ਦੇਣ ਨੂੰ, ਵੀ ਤੁਸੀਂ ਫਟਾਫਟ ਬਣਾ ਕੇ ਦਿਓ। ਪੈਸੇ ਤਾਂ ਪਹਿਲਾਂ ਹੀ ਲੈ ਲੈਂਦੇ ਨੇ, ਬਟ ID card ਹਰ ਵਾਰੀ ਲੇਟ ਕਰ ਦਿੰਦੇ ਨੇ। ID card ਤਾਂ ਪਹਿਲਾਂ ਬਣਨੇ ਚਾਹੀਦੇ ਨੇ, ਹੈ ਨਾ? ਅਤੇ ਬਹੁਤ ਲੇਟ ਕਰ ਦਿੰਦੇ ਨੇ ਸਕੂਲ ਵਾਲੇ। ਦੇਖ ਲਓ, ਅਪ੍ਰੈਲ ਮਹੀਨਾ ਚਲੇ ਗਿਆ, ਮਈ, ਜੂਨ, ਜੁਲਾਈ, ਦੇਖ ਲਓ 3 ਜੁਲਾਈ ਵੀ ਦੇਖ ਲਓ ਚੱਲਿਆ। ਅੱਜ 27 ਤਰੀਕ ਹੋ ਗਈ ਆ ਅਤੇ ਇੰਨੀ ਲੇਟ ਇਹ ID card ਬਣਾ ਕੇ ਦਿੰਦੇ ਨੇ। ਬਸ ਇਹ ਹਾਲ ਆ ਸਕੂਲ ਵਾਲਿਆਂ ਦਾ। ਪੈਸੇ ਤਾਂ ਝੱਟ ਮੰਗ ਲੈਣਗੇ ਕਿ ਪੈਸੇ ਦੇ ਦਿਓ, ਹੈ ਨਾ? ਪਹਿਲਾਂ ਪੈਸੇ ਦੇ ਦਿੰਦੇ, ਨਾ ਦਿਓ ਤਾਂ ਰਿਮਾਈਂਡਰ 'ਤੇ ਰਿਮਾਈਂਡਰ ਭੇਜਦੇ ਰਹਿੰਦੇ ਨੇ, ਰਿਮਾਇੰਡ ਕਰਵਾਉਂਦੇ ਰਹਿੰਦੇ ਨੇ ਕਿ ਪੈਸੇ ਤੁਸੀਂ ਦੇਣੇ ਆ, ਹੈ ਨਾ? ਪਰ ID card ਇੰਨੇ ਇੰਨੇ ਟਾਈਮ ਬਾਅਦ ਦਿੰਦੇ ਨੇ। ਦੇਖ ਲਓ, ਆਹ ਤਾਂ ਹਾਲ ਹੈ। ਪਤਾ ਨਹੀਂ ਸਾਰੇ ਸਕੂਲਾਂ ਦਾ ਹਾਲ ਆ, ਪਤਾ ਨਹੀਂ ਇਹਨਾਂ ਦੇ ਸਕੂਲ ਦਾ ਇਹ ਹਾਲ ਹੈਗਾ ਆ। ਸੋ ਚਲੋ ਠੀਕ ਹੈ ਜੀ। ਅਬ ਮੈਂ ਉੱਧਰ ਵਿਹੜੇ 'ਚ ਪੋਚਾ ਪਹਿਲਾਂ ਲਗਾ ਲਿਆ ਸੀਗਾ ਅਤੇ ਬੁਟੀਕ 'ਚ ਵੀ ਪਹਿਲਾਂ ਲਗਾ ਲਿਆ ਸੀ। ਫਿਰ ਮੇਰਾ ਰਹਿ ਗਿਆ ਸੀ ਕਿਚਨ ਰੂਮ ਅਤੇ ਲੋਬੀ, ਅਤੇ ਕਿਚਨ ਅਤੇ ਰੂਮ ਤਾਂ ਹੋ ਗਿਆ, ਅਤੇ ਹੁਣ ਮੈਂ ਕਰ ਲੈਣੀ ਲੋਬੀ ਦੇ ਵਿੱਚ ਸਫਾਈ। ਠੀਕ ਹੈ ਜੀ, ਅੱਗੇ ਮਿਲਦੇ ਆਪਾਂ, ਅੱਗੇ ਬਣਾਵਾਂਗੇ ਆਪਾਂ ਖਿਚੜੀ। ਅੱਜ ਆਪਾਂ ਬਣਾਵਾਂਗੇ ਮਾਹਾਂ ਦੀ ਦਾਲ ਦੀ ਖਿਚੜੀ। ਦੇਖੋ, ਮਾਹਾਂ ਦੀ ਦਾਲ ਅਤੇ ਚਾਵਲ ਮੈਂ ਸੋਕ ਕਰਤੇ। ਮਾਹਾਂ ਦੀ ਦਾਲ ਹੈਗੀ ਇਹ ਪੀਸੀ ਹੋਈ, ਮਤਲਬ ਕਿ ਛਿਲਕੇ ਵਾਲੀ ਦਾਲ। ਇੱਧਰ ਆਪਾਂ ਪਿਆਜ਼ ਕੱਟ ਕਰ ਲਏ ਅਤੇ ਹਰੀ ਮਿਰਚ ਆਪਾਂ ਸਲਿੱਟ ਕਰ ਲਈਆਂ। ਅਤੇ ਹੁਣ ਸਭ ਤੋਂ ਆਹ ਜੀਰਾ ਲੈ ਲਿਆ, ਹਿੰਗ ਲੈ ਲਈ ਜੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ 'ਚ ਦੇਸੀ ਘਿਓ, ਕਿਉਂਕਿ ਖਿਚੜੀ ਤਾਂ ਦੇਸੀ ਘਿਓ 'ਚ ਹੀ ਵਧੀਆ ਲੱਗਦੀ ਹੈ, ਹੈ ਨਾ? ਅਤੇ ਆਹ ਲੈ ਲਿਆ ਆਪਾਂ ਦੇਸੀ ਘਿਓ, ਇਹਨੂੰ ਐਡ ਕਰ ਦਿੰਦੇ ਹਾਂ ਕੁੱਕਰ 'ਚ। ਇਹ 'ਚ ਐਡ ਕਰਾਂਗੇ ਆਪਾਂ ਹਿੰਗ, ਜੀਰਾ। ਵੈਸੇ ਤਾਂ ਨਾ ਪਹਿਲਾਂ ਤਾਂ ਮਾਹਾਂ ਦੀ ਦਾਲ ਦੀ ਖਿਚੜੀ ਖਾਂਦੀ ਹੁੰਦੀ ਸੀ ਪਹਿਲਾਂ। ਇੱਕ ਵਾਰੀ ਨਾ ਅਸੀਂ ਹੇਮਕੁੰਟ ਸਾਹਿਬ ਗਏ ਸੀਗੇ, ਤਾਂ ਨਾ ਮੈਂ ਮਾਹਾਂ ਦੀ ਦਾਲ ਦੀ ਖਿਚੜੀ ਉੱਥੇ ਖਾਧੀ ਸੀ। ਉਸ ਤੋਂ ਬਾਅਦ ਮੈਨੂੰ ਇੱਦਾਂ ਹੁੰਦਾ ਸੀ ਕਿ ਮਾਹਾਂ ਦੀ ਦਾਲ ਦੀ ਖਿਚੜੀ ਖਾਈ ਜਾਵਾਂ, ਬਹੁਤ ਟੇਸਟੀ ਲੱਗਦੀ ਹੈ ਮਾਹਾਂ ਦੀ ਦਾਲ ਦੀ ਖਿਚੜੀ। ਲਓ ਜੀ, ਹਿੰਗ ਅਤੇ ਜੀਰਾ ਹੋ ਗਿਆ। ਹੁਣ ਆਪਾਂ ਪਾ ਦਿੰਦੇ ਹਾਂ ਪਿਆਜ਼ ਅਤੇ ਹਰੀ ਮਿਰਚ। ਇਹ ਆਪਾਂ ਬੰਦ ਕਰ ਦਿੰਦੇ ਹਾਂ। ਦਾਲ ਆਪਾਂ ਵਾਸ਼ ਕਰ ਲਈ ਆ। ਇੱਧਰ ਆਪਣਾ ਪਿਆਜ਼ ਵੀ ਹੋ ਚੱਲਿਆ। ਪਿਆਜ਼ ਤੇ ਚਾਵਲ।
ਲਓ ਜੀ, ਪਾਣੀ ਪਾ ਕੇ ਆਪਾਂ ਧਰਤੀ ਹੈ। ਇਹਦੇ ਵਿੱਚ ਪਾ ਦਿੰਦੇ ਨਮਕ ਮਿਰਚ। ਨਮਕ ਮਿਰਚ ਮੈਂ ਪਹਿਲਾਂ ਪਾਉਣਾ ਭੁੱਲ ਗਈ ਅਤੇ ਹੁਣ ਆਪਾਂ ਪਾ ਦਿੰਦੇ ਹਾਂ। ਅਤੇ ਹਲਦੀ ਪਤਾ ਨਹੀਂ ਮੇਰੀ ਕਹੀ ਜਿਹੀ ਆ, ਬੇਕਾਰ ਜਿਹੀ ਹਲਦੀ ਇਹ। ਲੈ ਕੇ ਤਾਂ ਆਪਾਂ ਉਹਨਾਂ ਤੋਂ ਲੈ ਕੇ ਆਏ ਸੀ, ਆਪਣੇ ਕੀ ਕਹਿੰਦੇ ਹੁੰਦੇ ਆ, ਜਿਹੜੇ ਹੁੰਦੇ ਨਹੀਂ ਨਾਮਧਾਰੀਏ, ਉਹਨਾਂ ਤੋਂ ਲੈ ਕੇ ਆਏ ਸੀਗੇ, ਜਿਨ੍ਹਾਂ ਦਾ ਅਚਾਰ ਵੀ ਬਹੁਤ ਫੇਮਸ ਹੁੰਦਾ ਹੈ ਨਾ। ਬਟ ਹਲਦੀ ਬਹੁਤ ਉਹ ਹੈ, ਲਾਈਟ ਜਿਹਾ ਕਲਰ ਹੈ। ਅਤੇ ਲਾਲ ਮਿਰਚ ਵੀ ਪਾਤੀ ਮੈਂ, ਕਿਉਂਕਿ ਹਰੀ ਮਿਰਚ ਤਾਂ ਤਿੰਨ ਚਾਰ ਹੀ ਪਾਈਆਂ ਨੇ। ਅਤੇ ਨਮਕ ਮਿਰਚ ਹਲਦੀ ਇਹ ਪਾਤਾ ਆਪਾਂ। ਖਿਚੜੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਕੁੱਕਰ ਕਰ ਦਿੰਦੇ ਆਪਾਂ ਬੰਦ। ਕੁੱਕਰ ਕਰਤਾ ਬੰਦ। ਸਾਚਾ ਨਾਮ ਜਿਨਾ ਜਾਣੇ ਉਹ ਦੇਖੈ ਹਾਏ ਚਲੀਏ ਤੂੰ ਸੋ ਕਿਉ ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚਾ ਨਾਇ ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ ਸੋ ਵਡਿਆਈ ਨਾ ਚੱਲੈ ਭੋਗ। ਨਾਮ ਹੋਰ ਨਹੀਂ ਕੋਈ ਨਾ ਕੋ ਹੋਆ ਨਾ ਕੋ ਹੋਏ, ਜੀਵੜਾ ਤੇਵੜ ਤੇਰੀ ਦਾਤ।
200 ਰੁਪਏ ਦਿੱਤੇ, 200। ਤੇ ਅਸੀਂ ਤੁਹਾਡੇ ਲਈ ਤੁਹਾਡੇ ਲਈ ਨਾ ਅਸੀਂ ਉਹ ਲੈ ਕੇ ਆਏ ਆ ਕੱਪੜੇ, ਕੱਪੜਾ ਲੈ ਕੇ ਆਏ ਨਾ ਦੂਜਾ।
ਜਿਨ ਦਿਨ ਕਰ ਕੈ ਕੀਤੀ ਰਾਤ, ਖਸਮ ਵਿਸਾਰਹਿ ਤੇ ਕਮ ਜਾਤ। ਨਾਨਕ ਨਾਵੈ ਵਾਜ ਸਨਾਤ। ਰਾਗ ਗੁਜਰੀ ਮਹੱਲਾ ਚੌਥਾ।